ਸਾਰੇ ਉਹਨਾਂ ਪਹਿਲੇ ਕਾਂਗਰਸ ਦੀ ਸਮੁੱਚੀ ਲੀਡਰਸ਼ਿਪ ਨੂੰ ਅਸੀਂ ਸਾਰੇ ਹੀ ਨਵੇਂ ਚੁਣੇ ਹੋਏ ਕਾਉਂਸਲਰਸ ਦਾ ਉਹਨਾਂ ਨੂੰ दिली ਮੁਬਾਰਕਬਾਦ ਪੇਸ਼ ਕੀਤੀ ਦੂਸਰੀ ਗੱਲ ਸਮੁੱਚੀ ਕਾਂਗਰਸ ਲੀਡਰਸ਼ਿਪ ਨੇ ਬਿਲਕੁਲ ਸਾਫ਼ ਸੁਥਰੀ ਗੱਲ ਸਾਹਮਣੇ ਰੱਖੀ ਹੈ ਕਿ ਕਾਂਗਰਸ ਤੇ ਇੰਟਰਸਟ ਨੂੰ ਸਾਹਮਣੇ ਰੱਖਦੇ ਹੋ ਹਮੇਸ਼ਾ ਭੱਲੇਵਾਰੀ ਆ ਸਾਰੇ ਕਾਉਂਸਲਰਸ ਦੇ ਸੈਂਟੀਮੈਂਟਸ ਨੂੰ ਮੱਦੇਨਜ਼ਰ ਰੱਖਦੇ ਹੋ ਜਿਹੜਾ ਵੀ ਫੈਸਲਾ ਹੋਏਗਾ ਉਹ ਪਾਰਟੀ ਵਿਚਾਰ ਕੇ ਸਾਰਿਆਂ ਦੀ ਸਹਿਮਤੀ ਨਾਲ ਕਰੇ ਨੰਬਰ 2 ਜਿਹੜੀ ਇੰਪੋਰਟੈਂਟ ਗੱਲ ਹੈ ਕਿ ਇਹ ਜੇ ਗਵਰਨਮੈਂਟ ਦੀ ਕੋਈ ਨੋਟੀਫਿਕੇਸ਼ਨ ਹੀ ਹੈ ਠੀਕ ਹੈ ਨੰਬਰ 2 ਉਸ ਵਾਰ ਨੋਟੀਫਿਕੇਸ਼ਨ ਤੋਂ ਮੇਰ ਦੀ ਕੋ ਰੈਜਿਸਟ੍ਰੇਸ਼ਨ ਨਹੀਂ ਹੈ ਠੀਕ ਹੈ ਇਹ ਸਾਰੀਆਂ ਚੀਜ਼ਾਂ ਜਦੋਂ ਨੋਟੀਫਿਕੇਸ਼ਨ ਆਏ ਕਿ ਉਸ ਵਾਰ ਦੇ ਸਾਨੂੰ ਪੂਰਨਾਸ ਇੱਕ ਤੇ ਸਾਰੇ ਤੇ ਸਾਰੇ ਕਾਉਂਸਲਰਸ ਆਏਨ ਮੁਨਾਇਸ ਸਾਨੂੰ ਯਕੀਨ ਦਵਾਇਆ ਕਿ ਸਾਡੇ ਵਾਸ ਸਾਰੋਂ ਨੂੰ ਇੰਪੋਰਟੈਂਟ ਮਸਲਾ ਕਿ ਕਾਂਗਰਸ ਪਾਰਟੀ ਦਾ ਮੇਰ ਬੰਨਾ ਚਾਹੀਦਾ ਹੈ ਤਾਂ ਇਨੀ ਗੱਲ ਹੀ ਅਸੀਂ ਤੁਹਾਡੇ ਸਾਹਮਣੇ ਮੰਤਰੀ ਸਾਹਿਬ ਬਾਹਰਲੇ ਫੇਰੇ ਤੇ ਚੱਲ ਗਏ ਨੇ ਪੰਜਾਬ ਲਵਾ ਦੇ ਮੁੱਖ ਮੰਤਰੀ ਬਾਹਰਲੇ ਯਾਰ ਪਹਿਲਾਂ ਮੈਨੂੰ ਸਾਨੂੰ ਸਾਡਾ ਕੰਮ ਕਰ ਸਮੂਚੀ ਅੰਮ੍ਰਿਤਸਰ ਦੇ ਲੋਕਾਂ ਦਾ ਇਸ ਪਵਿੱਤਰ ਨਗਰੀ ਦੇ ਉਹਨਾਂ ਲੋਕਾਂ ਦਾ ਧੰਨਵਾਦ ਕਰਨਾ ਚਾਹੁੰਨਾ ਹੈ ਨਾ ਲੋਗਾ ਨੇ ਕਾਂਗਰਸ ਪਾਰਟੀ ਦੇ ਵਿੱਚ ਆਗ ਦਾ ਵਿਸ਼ਵਾਸ ਉੱਪਰ ਡਿੱਟਾ ਆਇਆ ਹੈ ਸਾਨੂੰ ਇੱਥੇ ਬਹੁਮਤ ਦੇਖੀ ਅਕਸਰ ਇਹ ਗੱਲ ਕਹੀ ਜਾਂਦੀ ਸੀ ਕਿ ਸ਼ਾਇਦ ਜਿਹੜੇ ਸ਼ਹਿਰੀਏ ਹੈ ਕਿਉਂਕਿ ਪਾਰਲੀਮੈਂਟ ਦੀਆਂ ਸੱਤ ਚੋਣਾਂ ਜਿੱਤਣ ਤੋਂ ਬਾਅਦ ਤੇ ਉਸ ਤੋਂ ਬਾਅਦ ਸਰਪੰਚੀਆਂ 50% ਜਿੱਤਣ ਤੋਂ ਬਾਅਦ ਆਮ ਲੋਕ ਇਹ ਗੱਲ ਕਹਿੰਦੇ ਨਜ਼ਰ ਆਈ ਸੀ ਥੋੜਾ ਜਿਹਾ ਕਿ ਸ਼ਹਿਰਾਂ ਦੇ ਵਿੱਚ ਖਾਜੇ ਕਾਂਗਰਸ ਨੂੰ ਪਸੰਦ ਲੋਕ ਘੱਟ ਕਰਦੇ ਆ ਵਿੱਚ ਬੀਜੇਪੀ ਵੀ ਸੀ ਵਿੱਚ ਆਪ ਵੀ ਸੀ ਲੇਕਿਨ ਇਸ ਪੰਜ ਕਾਰਪੋਰੇਸ਼ਨ ਦੀਆਂ ਚੋਣਾਂ ਨੇ ਸਮੁੱਚੇ ਪੰਜਾਬ ਭਰ ਦੇ ਵਿੱਚ ਸਨੇਹਾ ਦਿੱਤਾ ਹਾਲਾ ਕਿ ਪਾਰਲੀਮੈਂਟ ਵਿੱਚ ਸ਼ਹਿਰਾਂ ਚੋਂ ਅਸੀਂ ਵੋਟ ਘਟੇ ਸਾਂ ਜਿਵੇਂ ਲੁਧਿਆਣਾ ਅੰਮ੍ਰਿਤਸਰ ਸਨੇਹਾ ਦਿੱਤਾ ਕਿ ਅੱਜ ਪੰਜਾਬ ਦੇ ਸ਼ਹਿਰੀਆਂ ਦੀ ਪਹਿਲੀ ਪਸੰਦ ਕਾਂਗਰਸ ਪਾਰਟੀ ਹੈ ਤੇ ਅੱਜ ਮੈਂ ਇਸ ਪਵਿੱਤਰ ਨਗਰੀ ਦੇ ਲੋਕਾਂ ਦਾ ਧੰਨਵਾਦ ਕਰਨਾ ਚਾਹੁੰਦਾ ਦੂਜੀ ਗੱਲ ਮੈਂ ਬੇਨਤੀ ਕਰਨੀ ਚਾਹਨਾ ਹੈ ਪੰਜਾਬ ਦੀ ਸਰਕਾਰ ਨੂੰ ਇੱਕ ਵੱਡੀ ਬੱਜਰ ਗੁਨਾਹ ਤੁਸੀਂ ਰੋਜ਼ਾਨਾ ਕਰ ਰਹੇ ਹੋ ਆਦਰਯੀਆਂ ਭਗਵੰਤ ਸਿੰਘ ਮਾਨ ਸਾਹਿਬ ਉਹ ਬੱਜਰ ਗੁਨਾਹ ਇਹ ਹੈ ਕਿ ਤੁਸੀਂ ਸਾਰੇ ਰੀਤੀ ਰਿਵਾਜ ਤੋੜ ਕੇ ਸਾਰੀਆਂ ਜਿਹੜੀਆਂ ਕਦਰਾਂ ਤੇ ਕੀਮਤਾਂ ਡੈਮੋਕ੍ਰੇਸੀ ਦੀਆਂ ਤੇ ਕਨਸਟੀਟਿਊਸ਼ਨ ਦੀਆਂ ਬਾਬਾ ਸਾਹਿਬ ਅੰਬੇਦਕਰ ਦੀਆਂ ਉਹ ਰੋਜ਼ਾਨਾ ਤੋੜ ਦਿਓ ਬੇਸ਼ੱਕ ਤੁਸੀਂ ਫੋਟੋ ਕਮਰੇ ਚ ਲਈ ਹੈ ਸਾਡੇ ਲੋਕਾਂ ਨੂੰ ਖਰੀਦਣ ਦੀ ਸਾਡੇ ਲੋਕਾਂ ਨੂੰ ਡਰਾਉਣ ਦੀ ਪਹਿਲਾ ਵੋਟਾਂ ਤੋਂ ਪਹਿਲਾਂ ਤੇ ਹੁਣ ਜਿੱਤਣ ਤੋਂ ਬਾਅਦ ਜਾਨਾ ਕੋਸ਼ਿਸ਼ ਕਰਦੇ ਆ ਇੱਕ ਉਦਾਹਰਣ ਦੇ ਤੌਰ ਤੇ ਦੱਸਣਾ ਚਾਹੁੰਦਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਸਾਡਾ ਇੱਕ ਐਮਐਲਏ ਖਰੀਦਿਆ ਸੀ ਜਿਹੜਾ ਨਾਂ ਸੀ ਜਤਿੰਦਰ ਜੈਨ ਇਹ ਮੋਗੇ ਦਾ ਐਮਐਲਏ ਸੀ ਔਰ ਮੌਜੂਦਾ ਐਮਐਲਏ ਪਾਰਟੀ ਸਾਡੀ ਛੱਡ ਕੇ ਤੇ ਫਿਰ ਬਾਹਰ ਇਲੈਕਸ਼ਨ ਹੋਇਆ ਸੀ ਜਿੱਥੋਂ ਇਹ ਸ਼ੁਰੂਆਤ ਹੋਈ ਇਹ ਰਵਾਇਤ ਸ਼ੁਰੂ ਹੋਈ ਕਿ ਇੱਧਰ ਲੈ ਜਾਓ ਉੱਧਰ ਲੈ ਜਾਓ ਅੱਜ ਜੋ ਜੈਨ ਸਾਹਿਬ ਦਾ ਕੋਈ ਵਾਲੀਵਾਰਸ ਲੱਭਿਆ ਨਹੀਂ ਮੇਰੇ ਸਤਕਾਰਯੋਗ ਦਾਤਿਆ ਆ ਤੇ ਅੱਜ ਜੋ ਪਾਰਟੀ ਦਾ ਹਾਲ ਉਹ ਵੀ ਦੇਖ ਲਓ ਸੋ ਮੇਰੀ ਇਹ ਬੇਨਤੀ ਹੈ ਜੀ ਡੈਮੋਕ੍ਰੇਸੀ ਦੇ ਮਤਾਬਕ ਜਿੰਨੇ ਚੁਣੇ ਹੋਏ ਲੋਕ ਹੈ ਉਹਨਾਂ ਨੂੰ ਆਪਣੇ ਮਤ ਦਾ ਇਸਤੇਮਾਲ ਕਰਨ ਦਿਓ ਆਦੇ ਹੱਕ ਦਾ ਇਸਤੇਮਾਲ ਕਰਨ ਦਿਓ ਤੀਜੀ ਗੱਲ ਅੱਜ ਸਾਰੇ ਦੇ ਸਾਰੇ ਕਾਰਪੋਰੇਟਰ ਪਿਛਲੇ ਦਿਨਾਂ ਮੀਡੀਆ ਨੇ ਚੈਨਲਸ ਨੇ ਤੁਸੀਂ ਆਪ ਦੀਆਂ ਸੁਰਖੀਆਂ ਲਾਈਆਂ ਕਿ ਕਾਂਗਰਸ ਦੇ ਵੀ ਜਿਹੜੇ ਸੀ ਕਿ ਕੌਂਸਲਰ ਉੱਥੇ ਨਹੀਂ ਪਹੁੰਚੇ ਵੀ ਕਾਂਗਰਸ ਆਪੋ ਤਾਪ ਤੇ ਦੋ ਫਾੜ ਹੈ ਹਾਲਾਂਕਿ ਉਹ ਬੇਬੁਨਿਆਦੀ ਖਬਰਾਂ ਤੇ ਝੂਠੀ ਗੱਲ ਸੀ ਅੱਜ ਇਹ ਗੱਲ ਸਿੱਧ ਹੋ ਗਈ ਅੱਜ ਦੀ ਇਸ ਮੀਟਿੰਗ 'ਚ ਕਿ ਸਾਰੇ ਕੌਂਸਲਰ ਤੇ ਸਮੁੱਚੇ ਸਟੇਕ ਹੇਲਡਰਜ਼ ਲੀਡਰ ਸਹਿਬਾਨ ਅੱਜ ਦੀ ਮੀਟਿੰਗ ਚ ਉਪਸਥਿਤ ਹੋਇਆ ਹੈ ਬਾਜਵਾ ਸਾਹਿਬ ਨੇ ਠੀਕ ਫਰਮਾਇਆ ਹੈ ਕਿ ਅਸੀਂ ਹਜੇ ਨੋਟੀਫਿਕੇਸ਼ਨ ਨਹੀਂ ਹੋਇਆ ਨੋਟੀਫਿਕੇਸ਼ਨ ਤੋਂ ਬਾਅਦ ਕਿਸ ਤਰ੍ਹਾਂ ਦੀ ਰੂਪਰੇਖਾ ਬਣਦੀ ਹੈ ਔਰਤ ਨੂੰ ਜ਼ਿੰਮੇਵਾਰੀ ਮਿਲਦੀ ਹੈ ਮਰਦ ਨੂੰ ਮਿਲਦੀ ਹੈ ਰਿਜ਼ਰਵ ਨੂੰ ਮਿਲਦੀ ਹੈ ਔਰੇ ਮੁਤਾਬਕ ਅਸੀਂ ਸਾਰੇ ਸਟੇਕ ਹোলਡਰਸ ਦੀਆਂ ਭਾਵਨਾ ਨੂੰ ਮੱਦੇਨਜ਼ਰ ਰੱਖਦੇ ਹੋਏ ਸਾਨੂੰ ਇਹ ਸਾਰਿਆਂ ਨੇ ਹੱਥ ਖੜੇ ਕਰਕੇ ਇਹ ਕਿ ਹੈ ਕਿ ਜੋ ਹਾਈ ਕਮਾਂਡ ਫੈਸਲਾ ਲਏਗੀ ਉਹ ਸਾਨੂੰ ਮਨਜ਼ੂਰ ਹੋਏਗਾ ਅੱਜ ਦੀ ਮੀਟਿੰਗ ਸਭ ਕੁਝ ਠੀਕ ਹੈ ਪੰਜ ਬਾਕੀ ਰਹਿ ਗਏ ਕਿਉਂਕਿ 41 ਪਾਵਰ ਟੂ ਦਿ ਇੰਡੀਆ ਦੇ ਖੇਤਰ ਤੋਂ ਬਾਹਰ ਕਰ ਦੇਣਾ ਹੈ ਸੋ ਇੰਡੀਆ ਦੇ ਸੰਬੰਧ ਦੀ ਗੱਲ ਬਾਤ ਕਰਾਂਗੇ ਅੱਜ ਅਮਰੀ ਸਭੀ ਗੱਲ ਪੰਜ ਜਿਹੜੇ ਬਾਕੀ ਰਹਿ ਗਏ ਕਿਉਂਕਿ ਹਲੇ ਮੰਜ਼ਿਲ ਜਿਹੜੀ ਦੂਰ ਹੈ 40 ਹੋਣੇ ਜ਼ਰੂਰੀ ਹੈ ਤੇ 41 ਹੋ ਚੁੱਕੇ ਨੇ ਸਾਡੇ ਸਾਡੇ ਕੋਲੇ ਜਿਹੜੀ ਸਮਝ ਹੈ ਮੁਤਾਬਕ ਹੈ ਅਸੀਂ ਤੁਹਾਨੂੰ ਦੱਸਣਾ ਨਹੀਂ ਚਾਹੁੰਦੇ ਮੇਰਾ ਖਿਆਲ ਕਾਂਗਰਸ ਕੋਲੇ 50 ਦਾ ਅੰਕੜਾ ਪਾਰ ਹੋ ਜਾਏਗਾ ਅੱਛਾ ਕੋਈ ਆਮ ਆਦੀ ਪਾਰਟੀ ਦੇ ਕੌਂਸਲ ਵੀ ਟੁੱਟ ਕੇ ਆ ਮੈਨੂੰ ਨਹੀਂ ਪਤਾ ਕਿਰੇ ਕੋਈ ਇਸ ਤਰ੍ਹਾਂ ਸਾਨੂੰ ਹਵਾਏ ਦਾ ਸੀ ਕਿਸੇ ਨੂੰ ਨਹੀਂ ਤੋੜਨਾ ਚਾਹੁੰਦੇ ਅਸੀਂ ਆਜ਼ਾਦ ਕਿਸੇ ਪਾਰਟੀ ਨਾਲ ਨਹੀਂ ਹੁੰਦਾ ਆ ਸਕਦਾ ਲੇਕਿਨ ਅਸੀਂ ਇਸ ਤਰ੍ਹਾਂ ਦੀ ਹੌਸਪਰੇਡਿੰਗ ਨਹੀਂ ਕਰਨਾ ਚਾਹੁੰਦੇ ਲੇਕਿਨ ਸਾਨੂੰ ਇਹ ਲੱਗਦਾ ਜਦੋਂ ਸਾਨੂੰ ਮਤ ਪਹਿਣਗੇ ਵੋਟਾਂ ਪਹਿਣੀਆਂ ਉਦੋਂ ਮੈਨੂੰ ਲੱਗਦਾ ਹੋ ਸਕਦਾ 50 ਤੋਂ ਉੱਪਰ ਸਾਨੂੰ ਵੋਟਾਂ ਮਣਿਕ ਸਰ ਨੂੰ ਕਦੋਂ ਮਿਲੇਗਾ ਨਵਾਂ ਮੇਅਰ ਕੋਈ ਡੇਟ ਕੋਈ ਅਜਾ ਯਾਰ ਨੂੰ ਸਾਨੂੰ ਥੋੜੀ ਪਤਾ ਹੈ ਨੋਟੀਫਿਕੇਸ਼ਨ ਹੋਏਗਾ ਤਦ ਹੋਏਗਾ ਜੀ ਸਿੰਘ ਡੱਲੇਵਾਲ ਸਾਹਿਬ ਮਾਰਨ ਵਰਤੇ ਪਏ 31 ਦਿਨ ਹੋ ਚੁੱਕੇ ਹਨ ਹਾਲਾਤ ਉਹਨਾਂ ਦੇ ਕ੍ਰਿਟੀਕਲ ਦੂਸਰੇ ਪਾਸੇ ਬਾਰਡਰ ਦੇ ਸਾਡੇ ਜ਼ਿਲ੍ਹੇ ਅਸਲੀਆਂ ਦੇ ਵਿੱਚ ਸੱਤ ਜਗ੍ਹਾ ਦੇ ਉੱਤੇ ਬੰਬ ਬਲਾਸਟ ਮੈਜਿਸਟ੍ਰੇਸ਼ਨ ਦੇ ਬਾਹਰ ਹੋਈ ਤੀਸਰੀ ਜਗ੍ਹਾ ਦੇ ਉੱਤੇ ਜਿੱਥੇ ਅੱਜ ਚੀਫ ਮਿਨਿਸਟਰ ਨੂੰ ਇੱਕ ਬ੍ਰਿਜ ਦਾ ਰੋਲ ਕਰਨਾ ਚਾਹੀਦਾ ਇੱਕ ਪੁਲ ਦਾ ਰੋਲ ਕਰਨਾ ਚਾਹੀਦਾ ਸੀ ਚੀਨ ਮਿਨਿਸਟਰ ਆਪਣਾ ਸੂਬਾ ਛੱਡ ਕੇ ਬਾਹਰਲੇ ਮੁਲਕ ऑस्ट्रेलिया ਚਲੇ ਮੇਰਾ ਖਿਆਲ ਇਹ ਤੁਹਾਨੂੰ ਬੜੇ ਅਫਸੋਸ ਦੀ ਗੱਲ ਕੋਈ ਨਹੀਂ ਅੱਜ ਅਸੀਂ ਗੁਰੂ ਦੀ ਪੁੱਤਰ ਨਗਰੀ ਚੋਂ ਬੋਲ ਰਹੇ ਹਾਂ ਅੱਜ ਪੰਜਾਬ ਦੇ ਲੋਕ ਕੇਜਰੀਵਾਲ ਨੂੰ ਇਹ ਜਵਾਬ ਭੰਗ ਦੇਣ ਕਿ ਕੇਜਰੀਵਾਲ ਸਾਹਿਬ ਤੁਹਾਨੂੰ ਕੱਲ ਭਗਵੰਤ ਮਾਨ ਮਿਲ ਕੇ ਗਿਆ ਜਦੋਂ ਪੰਜਾਬ ਦੇ ਵਿੱਚ ਕਿਸੇ ਆਦਮੀ ਦੀ ਜ਼ਿੰਦਗੀ ਸੁਰੱਖਿਅਤ ਨਹੀਂ ਉਹਦਾ maal ਸੁਰੱਖਿਅਤ ਨਹੀਂ ਇੰਟਰਨੈਸ਼ਨਲ ਬਾਰਡਰ ਤੇ ਬੰਬ ਬਲਾਸਟ ਹੋ ਰਹੇ ਨੇ ਇੱਕ ਪਾਸੇ ਡੱਲੇਵਾਲ ਸਾਹਿਬ ਦੇ ਨਾਲ ਹਾਲਾਤ ਵਿਸਫੋਟਕ ਬਣ ਚੁੱਕੇ ਨੇ ਤੇ ਤੁਸੀਂ ਦੇਸ਼ ਕਿਹੜੇ ਕੰਮ ਨੂੰ ਛੱਡ ਕੇ ਗਏ ਹੋ ক্রিকেট ਮੈਚ ਵੇਖਣ ਵਾਸਤੇ ਇਹ ਐਸਾ ਹੀ ਲੱਗਦਾ ਸ਼ੀਧੀ ਹਫਤਾ ਚੱਲ ਰਿਹਾ ਤੁਸੀਂ ਵੇਖੋ ਜਿਸ ਤਰ੍ਹਾਂ ਪੁਰਾਣੀ ਕਹਾਵਤ ਕਿ ਰੋਮ ਜਲ ਰਿਹਾ ਸੀ ਤੇ ਨੀਰੂ ਬਾਂਸਰੀ ਵਜਾ ਰਿਹਾ ਸੀ ਤੇ ਐੱਚੇ ਤੇ ਇਹੀ ਨਜ਼ਰ ਆ ਰਿਹਾ ਕਿ ਪੰਜਾਬ ਜਲਣ ਦੇ ਕਿਨਾਰੇ ਹੈ ਤੇ ਨੀਰੂ ਮੈਲਬੌਰਨ ਦੇ ਵਿੱਚ ਜਿਹੜੀ ਹੈ ਉਹ ਬਾਂਸਰੀ ਵਜਾ ਰਿਹਾ ਇਸ ਤੋਂ ਵੱਡੀ ਵੱਦ ਕਿਸਮਤੀ ਪੰਜਾਬ ਦੀ ਕੀ ਹੋ ਸਕਦੀ ਭਾਈ ਉਹ ਸੱਜਣ ਜੀ ਨੇ ਕਿਹਾ ਕਿ ਇੰਡੀਆ ਘੱਟ ਬੰਦੇ ਜੋ ਕਾਂਗਰਸ ਬਾਹਰ ਕਰਨਾ ਚਾਹੀਦਾ ਉਹ ਤੇ ਕੀ ਕਹਿਣਾ ਤੁਹਾਡਾ ਇੰਡੀਆ ਦੇ ਘੱਟ ਬੰਦੇ ਚੋਂ ਕਾਂਗਰਸ ਸੁਭਾਗ ਨਾ ਕਿਉਂਕਿ ਜੇ ਸੱਤ ਜਿਹੜਾ ਯੂਥ ਕਾਂਗਰਸ ਨੇ ਕੇਜਰੀਵਾਲ ਤੇ ਕਿਹਾ ਐਂਟੀ ਨੇਸ਼ਨ ਕਿਹਾ ਗਿਆ ਕੇਜਰੀਵਾਲ ਨੂੰ ਯੂਥ ਕਾਂਗਰਸ ਬਣਾ ਸਰ ਇਹ ਗੱਲ ਸੁਣੋ ਇੱਕ ਮਿੰਟ ਮੇਰੀ ਗੱਲ ਸੁਣ ਲੋ ਜੋ ਅਜੇ ਮਾਕਨ ਨੇ ਕਿਹਾ ਮੈਂ ਉਹਦੀ ਪ੍ਰੋਰਤਾ ਕਰਨਾ ਮੈਂ ਤਾਂ ਪਹਿਲੇ ਹੀ ਇਹਨਾਂ ਨੂੰ ਵੇਖੋ ਸਾਡੀ ਸਮੁੱਚੇ ਪੰਜਾਬ ਯੂਨਿਟ ਨੇ ਪਹਿਲੇ ਕਿਹਾ ਸੀ ਇਹਨਾਂ ਤੋਂ ਜਿੰਨੀ ਦੂਰ ਰੋ ਉਨੇ ਹੀ ਚੰਗੇ ਰਹੋਗੇ ਸੋ ਜੋ ਹੁਣ ਮਾਕਨ ਸਾਹਿਬ ਨੇ ਕਿਹਾ ਉਂਗਲਾ ਜ਼ਿਲ੍ਹਾਕੇ ਕੇ ਅਸੀਂ ਫੈਸਲੇ ਨੂੰ ਉਹਦੀ ਪ੍ਰੋੜਤਾ ਕਰਨਿਆ ਸਹੀ ਫੈਸਲਾ ਨੈਸ਼ਨਲ ਲੈਵਲ ਤੇ ਕਾਂਗਰਸ ਨੇ ਲਿਆ ਆਪ ਨਾਲ ਇਹਨਾਂ ਦਾ ਕੋਈ ਸਾਡਾ ਗਠਬੰਧ ਆਂਦੇ ਟਾਈਮ ਤੇ ਆਪਨਾ ਹੁਣਾ ਹੀ ਨਹੀਂ ਚਾਹੀਦਾ ਸਾਡੇ ਵਾਸਤੇ ਇਹ ਬਹੁਤ ਘਾਤਕ ਸੀ ਇਹ ਗੱਲ ਦਿੱਲੀ ਚ ਵੀ ਸਾਬਤ ਹੈ ਬਸੰਜੇ ਸਿੰਘ ਦੇ ਰਾਈਟ ਹੈਗਾ ਕਿੰਨੀ ਗੱਲ ਕਹਿੰਦੇ ਕਿ ਉਹ ਚੋਂ ਬਾਹਰ ਬਾਹਰ ਕੱਢੋ ਜੀ ਕਾਂਗਰਸ ਨੂੰ ਇੰਡੀਆ ਕਤਮ ਕਰੋ ਉਹ ਜੋ ਮਰਜੀ ਕਹਿੰਦੇ ਰਹਿ ਚਾਪਾ ਉਹਨਾਂ ਦੇ ਰਾਈਟ ਤੋਂ ਕੀ ਲੈ ਇਹਨਾਂ ਦੇ ਕਹਿਣ ਤੇ ਸਾਰਿਆਂ ਨਾਲ ਵੱਡੀ ਪਾਰਟੀ ਇੰਡੀਆ ਬਲੌਗ ਦੇ ਵਿੱਚ ਸਾਰਿਆਂ ਨਾਲ ਵੱਡੀ ਪਾਰਟੀ ਤੇ ਹੈ ਹੀ ਕਾਂਗਰਸ ਦੀ ਕਾਂਗਰਸ ਦੇ ਆਲੇ ਦੁਆਲੇ ਬਾਕੀ ਜੋ ਕਿਤੇ ਰੱਖਣਾ ਸਾਨੂੰ ਪਹਿਲਾਂ ਕਹਿਣਾ ਚਾਹੀਦਾ ਪੰਜਾਬ ਦਾ ਪੈਸਾ ਲੁੱਟਿਆ ਜਾ ਰਿਹਾ ਦੇਖੋ ਪੰਜਾਬ ਦੇ ਲੋਕਾਂ ਨੂੰ ਚੰਗੀ ਤਰ੍ਹਾਂ ਸਮਝ ਕੇਜਰੀਵਾਲ ਨੰਦੀ ਪੰਜਾਬ ਲੁੱਟਣਾ ਇੱਕ ਇੱਥੇ ਆਹਨ ਹਾਲੇ ਕਿਉਂਕਿ ਮਾਂ ਵੀ ਪਹਿਲੇ ਕੇਜਰੀਵਾਲ ਜੇ ਵਿੱਚ ਕੇਜਰੀਵਾਲ ਸਾਬਤ ਸਾਰੀਆਂ ਮਾਈਨਿੰਗ ਦੇ ਵਿੱਚ ਲੁੱਟ ਕੇ ਜੀ ਵਾਲ ਨੇ ਗੱਲ ਕਹੀ ਸੀ ਕਿ 20000 ਕਰੋੜ ਰੁਪਏ ਅਸੀਂ ਸਾਲ ਦਾ ਮਾਈਨਿੰਗ ਚ ਪੰਜਾਬ ਦੇ ਸਟੇਟਮੈਂਟ ਦਿੱਤੀ 20000 ਕਰੋੜ ਦਾ ਸਾਫ 21721 ਕਰੋੜ ਹਰ ਸਾਲ 20000 ਕਿ ਕਿੱਥੇ ਰੋਕੀ ਹੋਣ ਸਾਰੇ ਨੋ ਵੱਡੇ ਲੁਟੇਰੇ ਇਹ ਹਿੰਦੁਸਤਾਨ ਚ ਕੋਈ ਪਾਰਟੀ ਹੈ ਤੋ ਆਮ ਆਦਮੀ ਪਾਰਟੀ ਬੇਸੂਲੇ ਨੇ ਨਾ ਇਹਨਾਂ ਦਾ ਕੋਈ ਕਰਤਾਰ ਹੈ ਨਾ ਇਹਨਾਂ ਦੀ ਕੋਈ ਪਾਲਿਸੀ ਹੈ ਨਾ ਇਹਨਾਂ ਦਾ ਕੋਈ ਐਕਸਪੀਰੀਅੰਸ ਹੈ ਕਿੱਥੇ ਸਾਬ ਪ੍ਰਤਾਪ ਸਿੰਘ ਕਰ ਰਹੇ ਤੇ ਕਿੱਥੇ ਭਗਵੰਤ ਮਾਨ ਕਿੱਥੋਂ ਕਿੱਥੇ ਅਸੀਂ ਆ ਡਿੱਗੇ ਆ ਤੁਸੀਂ ਵੇਖੋ ਇਸ ਟਾਈਮ ਇਹਨੂੰ ਪੰਜਾਬ ਦੇ ਕਿਸਾਨਾਂ ਦੇ ਵਿੱਚ ਤੇ ਪ੍ਰਧਾਨ ਮੰਤਰੀ ਦੇ ਵਿੱਚ ਇੱਕ ਪੁੱਲ ਦਾ ਰੋਲ ਕਰਨਾ ਚਾਹੀਦਾ ਜਦੋਂ ਅੱਜ ਡੱਲੇਵਾਲ ਸਾਹਿਬ ਕ੍ਰਿਟੀਕਲ ਹਾਲਾਤ ਚ ਨੇ ਇਹ ਉਹਨਾਂ ਨੂੰ ਛੱਡ ਕੇ ਤੇ ਬਾਹਰ ਚਲਾ ਗਿਆ ਆਸਟ੍ਰੇਲੀਆ ਚਲਾ ਗਿਆ ਸੋ ਅਸੀਂ ਤੇ ਸਹੀ ਮਹੀਨੇ ਦੇ ਵਿੱਚ ਇਹਦੀ ਆਸਟ੍ਰੇਲੀਆ ਜਾਣ ਦੀ ਨਿਕੇਦੀ ਕਰ ਰਹੇ ਹਾਂ ਤੇ ਮੈਂ ਇਹਨੂੰ ਸੋਤ ਔਰ ਕੇਜਰੀ ਵੱਲ ਨੂੰ ਜ਼ਿੰਮੇਵਾਰ ਸਮਝਦਾ ਜੋ ਪੰਜਾਬ ਦੇ ਨਾਜ਼ੁਕ ਖਾਨੇ ਵੀ ਮਫੂਦ ਨਹੀਂ ਰਹੇ ਪੰਜਾਬ ਦੇ ਪੁਲਿਸ ਸਟੇਸ਼ਨ ਵੀ ਸੇਫ ਨਹੀਂ ਰਹੇ ਕੋਈ ਦੋਰ ਰਾਇ ਨਹੀਂ ਹੈ ਤੇ ਬਾਈਆ ਸਾਹਿਬ ਦਿੱਲੀ ਜੇ ਇਲੈਕਸ਼ਨ ਹੋ ਰਹੀ ਹੈ ਤੁਸੀਂ ਯਾਰ ਇੱਕ ਮਿੰਟ ਚੁੱਪ ਕਰ ਜੋ ਕੇ ਫੇਰ ਬੋਲਣਗੇ ਹਾਂਜੀ ਹਾਂਜੀ ਸਰ ਇਧਰਲੇ ਪਾਸੇ ਆ ਜਾਣਾ ਕੋ ਗੱਲ ਇਸ ਤਰ੍ਹਾਂ ਪਿੱਛੇ ਆ ਜਾਓ ਕੁਝ ਨਹੀਂ ਹੁੰਦਾ ਕਹਿੰਦੇ ਇੱਕ ਮਿੰਟ ਹਾਂਜੀ